ਉਹ ਮੈਂ ਗਲਾਂਦਾ ਨਹੀਂ ਤਾਲੇ ਚੱਕਰਾਂ 'ਚ ਪਵੋ, ਮੇਰਾ ਬੱਚਾ ਮਾਰੀ ਦੇਣਾ, ਮੈਂ ਕੀ ਕਰਾਂ? ਪਰ ਨਹੀਂ ਮੰਨਦਾ ਮੇਰੀ ਗੱਲ ਓਏ। ਮੈਂ ਆਪਣੇ ਪੁੱਤਰ ਦੀ ਸ਼ਕਲ ਨਹੀਂ ਦੇਖੀ ਓਏ। ਉਹ ਪੰਜਾ ਪਿਆ ਉਹ ਪੰਜਾ।
ਸੁਜਾਨਪੁਰ ਹਲਕਾ ਦੇ ਬਾਈ ਸਾਲਾਂ ਦੇ ਨੌਜਵਾਨ ਦੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰੈਸ ਕਾਨਫਰੰਸ ਰਾਹੀਂ ਡੀਐਸਪੀ ਲਖਵਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਮ੍ਰਿਤਕ ਦਾ ਨਾਂ ਬਲਜੀਤ ਸਿੰਘ ਹੈ ਤੇ ਉਸ ਦੀ ਉਮਰ ਬਾਈ ਸਾਲ ਹੈ, ਜਿਸ ਦਾ ਕਤਲ ਤਿੰਨ ਲੋਕਾਂ ਵੱਲੋਂ ਕੀਤਾ ਗਿਆ ਤੇ ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਰਾਵੀ ਨਹਿਰ ਵਿੱਚ ਸੁੱਟ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮ੍ਰਿਤਕ ਦੇ ਪਰਿਵਾਰ ਵੱਲੋਂ ਪੁਲਿਸ ਨੂੰ ਉਸ ਦੇ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਮੋਬਾਈਲ ਟੈਕਨੀਕਲ ਸਰਵੇਲੈਂਸ ਦੀ ਮਦਦ ਦੇ ਨਾਲ ਉਹਨਾਂ ਤਿੰਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਉਸ ਦੇ ਕਤਲ ਵਿੱਚ ਸ਼ਾਮਿਲ ਸਨ, ਜਿਨ੍ਹਾਂ ਵਿੱਚੋਂ ਇੱਕ ਮੁੱਖ ਆਰੋਪੀ ਦੀ ਜਾਣ ਪਹਿਚਾਣ ਪਹਿਲੇ ਤੋਂ ਹੀ ਮ੍ਰਿਤਕ ਦੇ ਨਾਲ ਸੀ ਤੇ ਕੁਝ ਦਿਨ ਪਹਿਲਾਂ ਉਹ ਆਪਣੇ ਨਾਲ ਮ੍ਰਿਤਕ ਨੂੰ ਲੈ ਕੇ ਗਿਆ ਸੀ ਤੇ ਮ੍ਰਿਤਕ ਮੁੜ ਘਰ ਨਹੀਂ ਪਰਤਿਆ ਤੇ ਪਰਿਵਾਰ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਨੂੰ ਦਰਜ ਕਰਵਾਈ ਗਈ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਆਰੋਪੀਆਂ ਦੇ ਨਾਲ ਹਲੇ ਪੁੱਛਗਿੱਛ ਚੱਲ ਰਹੀ ਹੈ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਸਰ, ਕੀ ਕੌਣ ਹੈ ਜਿਹਦੀ ਡੈੱਡ ਬੋਡੀ ਮਿਲੀ ਹੈ? ਕੌਣ ਲੱਗਦੇ ਤੁਹਾਡੇ?
ਇਹ ਮੇਰੇ ਭਤੀਜਾ ਜੀ।
ਕੀ ਗੱਲਬਾਤ ਹੋਈ ਸਰ?
ਇਹ ਨਾ ਚਾਰ ਤਰੀਕ ਤੋਂ ਛੇ ਵਜੇ ਤੋਂ ਬਾਅਦ ਚ ਇਹ ਬੱਚੇ ਨੂੰ ਦੋ ਬੰਦੇ ਆਏ ਨੇ ਮੁੰਡੇ, ਉਹਨਾਂ ਨੇ ਇਹਨੂੰ ਮੋਟਰਸਾਈਕਲ ਤੇ ਭਾਲ ਕੇ ਆਪਣੇ ਨਾਲ ਲੈ ਗਏ ਨੇ। ਜੋ ਪਿੰਡ ਦੇ ਬੰਦਿਆਂ ਨੇ ਵੀ ਉਹਨਾਂ ਨੂੰ ਦੇਖਿਆ ਜਾਂਦਿਆਂ ਨੂੰ। ਉਹਦੇ ਚਾਰ ਤਰੀਕ ਤੋਂ ਆਪਾਂ ਲੱਭਿਆ, ਬੱਚਾ ਨਹੀਂ ਲੱਭਾ ਸਾਨੂੰ। ਦੂਏ ਦਿਨ ਆਪਾਂ ਥਾਣੇ ਇਤਲਾਹ ਦੇ ਦਿੱਤੀ, ਦਰਖਾਸਤ ਦੇ ਦਿੱਤੀ ਹੈ ਤੇ ਆਪਾਂ ਸਾਰੇ ਪਾਸੇ ਲੱਭਦੇ ਰਹੇ ਹਾਂ ਤੇ ਅੱਜ ਸਾਨੂੰ ਅ, ਪੁਲਿਸ ਤੋਂ ਕਾਲ ਆਈ ਹੈ ਕਿ ਤੁਹਾਡੇ ਬੱਚੇ ਦੀ ਡੈਥ ਹੋ ਚੁੱਕੀ ਹੈ ਤੇ ਉਹਨੂੰ ਮਾਰ ਦਿੱਤਾ ਗਿਆ ਵਾ।
ਇਹ ਜਿਹੜੇ ਦੋ ਮੁੰਡੇ ਸੀ, ਆ ਕੋਈ ਪਹਿਚਾਣ ਕਿੱਥੋਂ, ਕੌਣ ਸੀ, ਕੌਣ ਨਹੀਂ ਹੈਗੇ?
ਇਹ ਛੰਨੀ ਦੇ ਜੀ, ਸ਼ਹਿਰ ਛੰਨੀ ਦੇ।
ਕੀ ਲੱਗਦਾ ਤੁਹਾਨੂੰ?
ਇਹ ਮਰਡਰ ਆ ਜੀ।
ਕੋਈ ਪੁਰਾਣੀ ਰੰਜਿਸ਼ ਵੀ ਹੈਗੀ?
ਇਹਨੇ ਰੰਜਿਸ਼ ਕੋਈ ਨਹੀਂ ਇਹਨਾਂ ਦੀ, ਇਹਨਾਂ ਦੀ ਆਪੇ ਝੋਸ ਦੀ ਕੀ ਉਹ ਸਾਨੂੰ ਗੱਲ ਦਾ ਪਤਾ ਨਹੀਂ ਕੋਈ ਵੀ। ਤੇ ਇਹੋ ਜਿਹਾ ਬੰਦਾ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ, ਫਾਂਸੀ ਸਜ਼ਾ ਮਿਲਣੀ ਚਾਹੀਦੀ।
ਅ, ਮਿਤੀ ਛੇ ਇੱਕ ਪੱਚੀ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ। ਨਿਚਲੀ ਬੜੋਈ ਤੋਂ ਮੁਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ, ਜੋ ਉਹਦੀ ਉਮਰ ਇੱਕੀ ਬਾਈ ਸਾਲ ਹੈ, ਘਰੋਂ ਨਗਰ ਕੀਰਤਨ ਲਈ ਗਿਆ ਪਰ ਵਾਪਸ ਨਹੀਂ ਆਇਆ। ਉਸੇ ਦੌਰਾਨ ਉਹਨਾਂ ਦਾ ਡੀਡੀ ਐਂਟਰੀ ਜਾਰੀ ਕਰਕੇ ਸਹਾਰ ਸ਼ੋਰੋਗੋਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ, ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ। ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀਗੇ, ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ, ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ, ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ, ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ ਇੱਕ ਮੁਕੱਦਮਾ ਨੰਬਰ ਦੋ ਜਿਹੜਾ ਦਰਜ ਕੀਤਾ ਹੈ ਇਹ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ, ਅੰਡਰ ਸੈਕਸ਼ਨ ਜਿਹੜਾ ਤਿੰਨ ਸੌ ਚੌਂਹਠ ਦੇ ਵਿੱਚ ਦਰਜ ਕੀਤਾ ਸੀਗਾ ਚੌਥੀ ਆਈਪੀਸੀ ਦੇ। ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਅਹ, ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਅਹ, ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ। ਤਫਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਹਨਾਂ ਇਕੱਠਿਆਂ ਪਹਿਲੋਂ ਸ਼ਰਾਬ ਪੀਤੀ ਹੈ। ਇੱਥੇ ਸਿਵਾ ਸਟੋਨ ਕ੍ਰਸ਼ਰ ਹੈ ਜਿਹੜਾ ਬੇਆਬਾਦ ਪਿਆ, ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ੍ਹ ਕੇ, ਇਹਨੂੰ ਕੁਰਸੀ ਦੇ ਵਿੱਚ ਬੰਨ੍ਹ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗਲਾ ਘੁੱਟ ਦਿੱਤਾ। ਗਲਾ ਘੁੱਟਣ ਤੋਂ ਬਾਅਦ ਇਹਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਅਹ, ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ।
ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਹੈ ਲਾਸ਼ ਰਿਕਵਰ ਕੀਤੀ ਹੈ ਤੇ ਤਿੰਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ। ਤਿੰਨਾਂ ਦੇ ਨਾਂ ਨੇ ਇਹ ਓਮ ਓਮਰਾਜ ਇੱਕ ਦਾ ਨਾਂ, ਦੂਜੇ ਦਾ ਨਾਂ ਦਲਵੀਰ ਕੁਮਾਰ ਹੈ, ਤੀਜੇ ਨਾਂ ਜਸਵੰਤ ਸਿੰਘ ਹੈ। ਤਿੰਨੇ ਜਿਹੜੇ ਸ਼ਹਿਰ ਸੰਨੀ, ਥਾਣਾ ਸੁਜਾਨਪੁਰ ਦੇ ਰਹਿਣ ਵਾਲੇ ਨੇ।
ਕਾਰਨ ਕੀ ਹੈ?
ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸ਼ੀ ਓਮਰਾਜ ਹੈਗਾ, ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ, ਮਰਨ ਵਾਲਾ ਮੁੰਡਾ। ਉਹਨੂੰ ਇਹ ਸ਼ੱਕ ਸੀ ਕਿ ਇਹ ਜਿਹੜੀ ਲੇਡੀ ਆ, ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ ਚ ਆ ਗਿਆ। ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਨੇ ਕਤਲ ਕਰ ਦਿੱਤਾ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.